ਕਦ ਟਰੈ। ਆਪਣ ਚਲਤ ਆਪ ਕਰਨਹਾਰ, ਨਾਨਕ ਠਾਕੁਰ ਅਗੰਮ ਅਪਾਰ। ਅਬਿਨਾਸੀ ਸੁਖ ਆਪਨ ਆਸਨ।
ਸਭਨਾ ਤੇਰੀ ਆਸ ਪ੍ਰਭ, ਸਭ ਜੀਅ ਤੇਰੇ ਤੂੰ ਰਾਸ। ਸਭਨਾ ਤੇਰੀ ਆਸ ਪ੍ਰਭ, ਸਭ ਜੀਅ ਤੇਰੇ ਤੂੰ ਰਾਸ। ਪ੍ਰਭ ਤੁਧ ਹਉ ਖਾਲੀ ਕੋ ਨਹੀਂ, ਕਰ ਗੁਰਮੁਖਾਂ ਨੂੰ ਸ਼ਾਬਾਸ਼। ਡੁੱਬਦੇ ਕੱਢ ਲੈ, ਫੌਜ ਡੁੱਬਦੇ ਕੱਢ ਲੈ, ਜਨ ਨਾਨਕ ਕੀ ਅਰਦਾਸ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਮੇਰੇ ਸਤਿਗੁਰਾ, ਮੈਂ ਤੁਝ ਬਿਨ ਅਵਰ ਨ ਕੋਇ। ਹਮ ਮੂਰਖ ਕਿਰਪਾ ਮਿਲੇ ਹਰਿ ਸੋਇ। ਹਮ ਮੂਰਖ ਤੁਧ ਸ਼ਰਨਾਪਤੀ।
ਪੰਜਾਬ ਪੰਜਾਬੀਆਂ ਦਾ, ਪੰਜਾਬ ਪੰਜਾਬੀਆਂ ਦਾ,
ਪੰਜਾਬੀਆਂ ਦਾ, ਪੰਜਾਬੀਆਂ ਦਾ। ਪੰਜਾਬ ਪੰਜਾਬੀਅਤ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬ ਪੰਜਾਬੀਅਤ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਪੰਜਾਬੀ ਏਕਾ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ।
ਜ਼ਿੰਦਾਬਾਦ, ਜ਼ਿੰਦਾਬਾਦ।
ਬੋਲੇ ਸੋ ਨਿਹਾਲ। ਪ੍ਰਵਾਸੀਆਂ ਵਿਰੁੱਧ ਸਖਤ ਕਾਨੂੰਨ ਬਣਾਓ। ਪ੍ਰਵਾਸੀਆਂ ਵਿਰੁੱਧ ਸਖਤ ਕਾਨੂੰਨ ਬਣਾਓ। ਪ੍ਰਵਾਸੀਆਂ ਦੇ ਆਧਾਰ ਕਾਰਡ ਰੱਦ ਕਰੋ।
ਜਲਦੀ ਬੋਲ, ਜਲਦੀ।
ਪ੍ਰਵਾਸੀਆਂ ਦੇ ਆਧਾਰ ਕਾਰਡ ਰੱਦ ਕਰੋ। ਮਾਸੂਮ ਹਰਵੀਰ ਸਿੰਘ ਬੱਚੇ ਦੇ ਹੋਏ ਦਰਦਨਾਕ ਕਤਲ ਦੇ ਸੰਬੰਧ ਦੇ ਵਿੱਚ ਅੱਜ ਹੁਸ਼ਿਆਰਪੁਰ ਦੀਆਂ ਸਮੂਹ ਸਿੱਖ ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਦਲਿਤ ਜਥੇਬੰਦੀਆਂ ਤੇ ਹੋਰ ਅਤੇ ਪ੍ਰਵਾਸੀਆਂ ਦੇ ਆਧਾਰ ਕਾਰਡ, ਵੋਟਰ ਕਾਰਡ ਰੱਦ ਕਰਾਉਣ ਦੇ ਲਈ ਤੇ ਜਿਹੜਾ ਜੋ ਹਾਲਾਤ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੁਆਰਾ ਬਣਾਏ ਗਏ ਨੇ, ਉਹਨਾਂ ਦੇ ਵਿਰੋਧ ਦੇ ਵਿੱਚ ਅੱਜ ਇੱਕ ਮਾਰਚ ਕੱਢਿਆ ਜਾ ਰਿਹਾ, ਜੋ ਸਿੰਘ ਸਭਾ ਗੁਰਦੁਆਰੇ ਤੋਂ ਮਿੰਨੀ ਸਕੱਤਰੇਤ ਹੁਸ਼ਿਆਰਪੁਰ ਵਿਖੇ ਪਹੁੰਚੇਗਾ, ਜਿੱਥੇ ਜੇਪੀ ਪੰਜਾਬ ਸਰਕਾਰ ਨੂੰ ਇੱਕ ਸਖਤ ਕਾਨੂੰਨ ਬਣਾਉਣ ਲਈ ਜਿਹੜਾ ਮੰਗ ਪੱਤਰ ਦਿੱਤਾ ਜਾਊਗਾ, ਕਿਉਂਕਿ ਪੰਜਾਬ ਦੇ ਵਿੱਚ ਚਾਹੇ ਕੋਈ ਵੀ ਪ੍ਰਵਾਸੀ ਆ, ਉਹ ਜ਼ਮੀਨ ਵੀ ਖਰੀਦ ਰਿਹਾ ਤੇ ਇੱਥੇ ਪੰਜਾਬੀਆਂ ਦੀਆਂ ਜਿਹੜੀਆਂ ਨੌਕਰੀਆਂ ਉਹ ਵੀ ਹਥਿਆ ਰਿਹਾ ਤੇ ਇੱਥੇ ਵੋਟਰ ਕਾਰਡ ਵੀ ਬਣਾਏ ਹੋਏ ਨੇ, ਜਦ ਕਿ ਬਾਕੀ ਰਾਜਾਂ ਦੇ ਵਿੱਚ, ਭਾਰਤ ਦੇ ਕਰੀਬ 12 ਰਾਜਾਂ ਦੇ ਵਿੱਚ, 12 ਸਟੇਟਾਂ ਦੇ ਵਿੱਚ ਪ੍ਰਵਾਸੀਆਂ ਦੇ ਵਿਰੋਧ ਵਿੱਚ ਸਖਤ ਕਾਨੂੰਨ ਬਣੇ ਹੋਏ ਨੇ। ਉਹਨਾਂ ਸਟੇਟਾਂ ਵਿੱਚ ਜਿਹੜੇ ਪ੍ਰਵਾਸੀ ਆ, ਜ਼ਮੀਨ ਨਹੀਂ ਖਰੀਦ ਸਕਦੇ। ਉਹਨਾਂ ਸਟੇਟਾਂ ਵਿੱਚ ਜਿਹੜੇ ਪ੍ਰਵਾਸੀ ਆ, ਆਧਾਰ ਕਾਰਡ ਨਹੀਂ ਬਣਾ ਸਕਦੇ। ਪਰ ਇੱਥੇ ਪੰਜਾਬ ਦੇ ਅੰਦਰ ਜਿੰਨੀਆਂ ਵੀ ਫੈਕਟਰੀਆਂ ਨੇ, ਜਿੰਨੀਆਂ ਇੱਥੇ ਕਾਰੋਬਾਰ ਨੇ, ਰੇਹੜੀਆਂ ਲੱਗਦੀਆਂ ਨੇ, ਜਿੱਥੇ ਨਜਾਇਜ਼ ਕਬਜ਼ੇ ਹੋਏ ਨੇ, ਉੱਥੇ ਪ੍ਰਵਾਸੀਆਂ ਦੀ ਭਰਮਾਰ ਆ। ਸੋ ਅਸੀਂ ਸਮੂਹ ਪੰਜਾਬ ਵਾਸੀਆਂ ਨੂੰ ਇਹ ਬੇਨਤੀ ਕਰਦੇ ਹਾਂ, ਪੰਜਾਬ ਵਿੱਚ ਚਾਹੇ ਹਿੰਦੂ ਵਸਦਾ, ਪੰਜਾਬ 'ਚ ਚਾਹੇ ਸਿੱਖ ਵਸਦਾ, ਚਾਹੇ ਦਲਿਤ ਵਸਦਾ, ਚਾਹੇ ਮੁਸਲਮਾਨ ਵਸਦਾ, ਚਾਹੇ ਈਸਾਈ ਵਸਦਾ, ਸਾਨੂੰ ਹੁਣ ਇਹ ਜਿਹੜਾ ਕਾਨੂੰਨ ਬਾਕੀ ਰਾਜਾਂ ਦੀ ਤਰਜ਼ ਤੇ ਇੱਥੇ ਵੀ ਬਣਵਾਈਏ। ਸੋ ਸੰਗਤ ਨੂੰ ਬੇਨਤੀ ਆ ਕਿ ਤੁਹਾਡੇ ਆਲੇ ਦੁਆਲੇ ਮੁਹੱਲਿਆਂ ਦੇ ਵਿੱਚ, ਚਾਹੇ ਪਿੰਡਾਂ ਦੇ ਵਿੱਚ, ਜਿੱਥੇ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਦੀ ਪੀਸੀਸੀ ਲਾਜ਼ਮੀ ਹੋਵੇ ਔਰ ਪੁਲਿਸ ਵੈਰੀਫਿਕੇਸ਼ਨ ਤਾਂ ਲਾਜ਼ਮੀ ਹੋਵੇ। ਨਾਲੇ ਉਹਨਾਂ ਦਾ ਜਿਹੜੇ ਪ੍ਰਵਾਸੀ ਉੱਥੇ ਨਜਾਇਜ਼ ਕਬਜ਼ੇ ਲਾ ਕੇ ਬੈਠੇ ਹੋਆ, ਉਹ ਵੀ ਚੁਕਾਏ ਜਾਣ। ਔਰ ਅਸੀਂ ਪਿੰਡਾਂ ਦੀਆਂ ਸਰਪੰਚਾਂ ਨੂੰ, ਪੰਚਾਂ ਨੂੰ, ਪੰਚਾਇਤਾਂ ਨੂੰ, ਮਹੱਲੇ